Border Bhatti News, ਮਾਇਆ ਮੋਰਾ ਭੱਟੀ। ਇਸ ਵੇਲੇ ਮੈਂ ਮੌਜੂਦ ਹਾਂ ਜੀ ਝਾਰਖੰਡ 'ਚ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸ਼ਿਵ ਮੰਦਰ। ਇਹਨੂੰ ਬੋਲਦੇ ਨੇ ਟੂਟੀ ਝਰਨਾ। ਪੁਰਾਣ ਸ਼ਿਵ ਮੰਦਰ ਜਿਹੜਾ ਹੈਗਾ ਵਾ ਟੂਟੀ ਝਰਨਾ। ਆ ਤੁਹਾਨੂੰ ਦਿਖਾਦੇ ਹਾਂ ਵੀ ਇਹ ਸੀੜੀਆਂ ਹੈਗੇ ਨੇ, ਉਹਨੂੰ ਆਪਾਂ ਮੰਦਰ ਦੇ ਵਿੱਚ ਪ੍ਰਵੇਸ਼ ਕਰਾਂਗੇ, ਤੁਹਾਨੂੰ ਦਿਖਾਵਾਂਗੇ ਸ਼ਿਵਲਿੰਗ ਦੇ ਉੱਤੇ ਵੀ ਜਿਹੜਾ ਵਾ ਜਲ ਜਿਹੜਾ ਆਪਣੇ ਆਪ ਹੀ ਜਿਹੜਾ ਵਾ ਪ੍ਰਵਾਹ ਹੋ ਰਿਹਾ ਵਾ। ਆਓ ਚਲਦੇ ਹਾਂ ਅੰਦਰ ਦੀਆਂ, ਤੁਹਾਨੂੰ ਦਿਖਾਉਂਦੇ ਹਾਂ ਜਾ ਕੇ ਝਲਕੀਆਂ। ਕੀਤਾ ਸੀ ਵੀ ਝਾਰਖੰਡ ਦੇ ਵਿੱਚ ਇੱਕ ਟੂਟੀ ਝਰਨਾ ਮੰਦਿਰ ਹੈ। ਆਓ ਤੁਹਾਨੂੰ ਉਹ ਟੂਟੀ ਝਰਨਾ ਵੀ ਦਿਖਾਉਂਦੇ ਹੈਗੇ ਆ। ਮੌਜੂਦ ਹਾਂ ਇਸ ਵੇਲੇ ਰਾਮਗੜ੍ਹ ਦੇ ਏਰੀਏ ਵਿੱਚ ਜਿਹੜਾ ਪੈਂਦਾ ਹੈਗਾ ਵਾ। ਆ ਜਿਹੜਾ ਤੁਹਾਨੂੰ ਮੈਂ ਦਿਖਾਉਣ ਲੱਗਾ ਵਾ ਟੂਟੀ ਜਿਹੜੀ ਆ ਝਰਨਾ, ਜਿਹਨੂੰ ਆਪਾਂ ਕਹਿੰਦੇ ਸੀ ਮੰਦਿਰ ਦਾ ਜਿਹੜਾ ਨਾਂ ਪਿਆ ਦਾ। ਆਹ ਦੇਖੋ ਜੀ, ਨਾ ਤੇ ਇਹਨੂੰ ਕੋਈ ਮੋਟਰ ਲੱਗੀ ਦੀ ਆ, ਨਾ ਕੋਈ ਲਾਗੇ ਕੋਈ ਟੈਂਕੀ ਆ, ਨਾ ਕੋਈ ਉਹੋ ਜਿਹਾ ਕੋਈ ਗੱਲਬਾਤ ਹੈਗੀ ਆ ਵੀ ਜਿਹੜਾ ਪਾਣੀ ਜਿਹੜਾ ਵਾ, ਇਹ ਜਿਹੜਾ ਪਾਣੀ ਨਾ ਆਪਣੇ ਆਪ ਹੀ ਸਾਰਾ ਸਿਆਲ ਜਿਹੜਾ ਬਾਰਾਂ ਮਹੀਨੇ ਪਾਣੀ ਜਿਹੜਾ ਵਾ ਇਹ ਇਹ ਆਪਣੇ ਆਪ ਹੀ ਜਿਹੜਾ ਇੱਥੇ ਵਗਦਾ ਰਹਿੰਦਾ। ਆਹ ਦੇਖੋ ਜੀ, ਆਹ ਦੇ ਕਿਆ ਬਾਤ ਆ ਜੀ, ਇਹਦਾ ਬਹੁਤ ਹੀ ਮਿੱਠਾ ਪਾਣੀ ਹੈਗਾ ਵਾ। ਤਾਈਓ ਇਹਨਾਂ ਦਾ ਜਿਹੜਾ ਪਿੰਡ ਦਾ ਵੀ ਨਾਂ ਜੀ ਪੰਡਤ ਜੀ ਨੇ ਤੁਹਾਨੂੰ ਦੱਸ ਦੱਸਾਂਗੇ ਉਹ ਪੰਡਤ ਜੀ ਕੀ ਬੋਲ ਰਹੇ ਇਸ ਪਿੰਡ ਬਾਰੇ। ਟੂਟੀ ਝਰਨਾ ਤੁਹਾਨੂੰ ਅੱਜ ਦਿਖਾ ਦਿੱਤਾ ਵਾ। ਝਾਰਖੰਡ ਦੇ ਵਿੱਚ ਜਿਹੜਾ ਰਾਮਗੜ੍ਹ ਦੇ ਵਿੱਚ ਜਿਹੜਾ ਪਿੰਡ ਦੇ ਵਿੱਚ ਇਹ ਆ। ਅੱਜ ਦੀ ਇਹ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਝਾਰਖੰਡ ਤੋਂ ਮੂਰਾਜ ਭੱਟੀ ਦੀ ਜਿਹੜੀ ਹੈ ਵਿਸ਼ੇਸ਼ ਰਿਪੋਰਟ ਲਾ ਕੇ ਤੁਹਾਡੇ ਨਾਲ ਹਾਜ਼ਰ ਹੋ ਰਿਹਾ ਜੀ।
ਇਸ ਵੇਲੇ ਪਹੁੰਚ ਚੁੱਕੇ ਹਾਂ ਜੀ ਟੂਟੀ ਮੰਦਰ,
ਟੂਟੀ ਝਰਨਾ,
ਟੂਟੀ ਝਰਨਾ ਮੰਦਰ ਸ਼ਿਵ ਸ਼ਿਵ ਪੁਰਾਤਨ ਦਾ ਇਹ ਜਿਹੜਾ ਨਾ ਮੰਦਰ ਹੈ ਜੀ, ਬਹੁਤ ਜ਼ਿਆਦਾ ਪੁਰਾਤਨ ਹੈਗਾ ਵਾ, ਪ੍ਰਾਚੀਨ ਮੰਦਰ ਟੂਟੀ ਝਰਨਾ।
ਪਰ ਪ੍ਰਾਚੀਨ ਸ਼ਿਵ ਮੰਦਿਰ।
ਆਓ ਤੁਹਾਨੂੰ ਦਿਖਾਉਂਦੇ ਆ ਅੰਦਰ ਦੀਆਂ ਝਲਕੀਆਂ। ਜੋ ਸ਼ਿਵਲਿੰਗ ਹੈ ਇਹਦੇ ਉਹਦੇ ਉੱਤੇ ਆਪਣੇ ਆਪ ਹੀ ਜਿਹੜਾ ਵਾ ਜਲ ਜਿਹੜਾ ਅਭਿਸ਼ੇਕ ਇੱਥੇ ਹੁੰਦਾ ਹੈਗਾ ਵਾ। ਇੱਥੇ ਦੇ ਜਿਹੜੇ ਪੰਡਿਤ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਓ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਆ ਇਸ ਮੰਦਿਰ ਦਾ ਬਾਹਰੀ ਦ੍ਰਿਸ਼ ਜਿਹੜਾ ਹੈਗਾ ਵਾ, ਅੰਦਰ ਦਾ ਦ੍ਰਿਸ਼ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆਓ ਚਲਦੇ ਆ ਜੀ ਹੁਣ ਅੰਦਰ ਜੀ। ਲਓ ਜੀ, ਹੁਣ ਤੁਹਾਨੂੰ ਲੈ ਕੇ ਚਲਦੇ ਆ ਅੰਦਰਲਾ ਦ੍ਰਿਸ਼ ਜਿਹੜਾ ਵਾ ਉਹ ਵੀ ਦਿਖਾਉਂਦੇ ਆ ਜੀ ਤੁਹਾਨੂੰ। ਇੱਥੇ ਭਗਤ ਜਨ ਵੀ ਜਿਹੜੇ ਨੇ, ਉਹ ਵੀ ਇੱਥੇ ਆ ਕੇ ਮੱਥਾ ਟੇਕ ਰਿਹਾ ਹੈਗੇ ਨੇ। ਇਹ ਤੁਹਾਨੂੰ ਦਿਖਾ ਰਿਹਾ ਜੀ ਅੰਦਰਲਾ ਦ੍ਰਿਸ਼ ਜਿਹੜਾ ਵਾ, ਤੁਹਾਨੂੰ ਇਹ ਦਿਖਾਉਂਦੇ ਵੀ ਟੂਟੀ ਝਰਨਾ ਜਿਹੜਾ ਵਾ ਉਹਨੂੰ ਕਹਿੰਦੇ ਨੇ, ਨਾਂ ਕਿਉਂ ਪਿਆ ਹੈਗਾ ਵਾ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦਿਖਾ ਰਿਹਾ ਜੀ, ਆ ਦੇਖੋ ਭੋਲੇ ਸ਼ੰਕਰ ਦਾ ਜਿਹੜਾ ਵਾ ਸ਼ਿਵਲਿੰਗ ਹੈਗਾ। ਹਾਂ, ਦੇਖਿਆ ਨਾ, ਭੋਲੇ ਸ਼ੰਕਰ ਦਾ ਸ਼ਿਵਲਿੰਗ ਹੈ, ਇਹਦੇ ਉੱਪਰ ਹੀ ਆਪਣੇ ਆਪ ਹੀ ਜਿਹੜਾ ਵਾ ਜਲ ਜਿਹੜਾ ਅਭਿਸ਼ੇਕ ਹੋਣ ਡਿਆ ਵਾ। ਪਰ ਇਹ ਪਤਾ ਨਹੀਂ ਪ੍ਰਾਚੀਨ ਹੈਗਾ, ਪਰ पंडित जी से बात करेंगे, वो इस बारे में क्या बताएंगे। ਕੁਛ ਭਗਤ ਜਨ ਅਭੀ ਇੱਥੇ ਜਿਹੜੇ ਨੇ ਦਰਸ਼ਨ ਕਰਨ ਵਾਸਤੇ, ਉਹ ਵੀ ਇੱਥੇ ਪਹੁੰਚੇ ਦੇ ਹੈਗੇ ਨੇ। ਆ ਦੇਖ ਰਹੇ ਹੋ ਤੁਸੀਂ ਸਾਹਮਣੇ। ਪੰਡਿਤ ਜੀ ਸੇ ਬਾਤ ਕਰਾਂਗੇ ਵੀ ਪ੍ਰਾਚੀਨ ਸ਼ਿਵ ਮੰਦਿਰ ਹੈਗਾ ਵਾ ਉਹ ਕੈਸੇ। ਇਹ ਤੁਹਾਨੂੰ ਥੋੜ੍ਹੀ ਜਿਹੀ ਹੋਰ ਤਰਜੀਹ ਦਿਖਾ ਦਈਏ ਇੱਧਰ ਹੀ। ਇਹ ਦੇਖੋ, ਪ੍ਰਾਚੀਨ ਸ਼ਿਵ ਮੰਦਿਰ ਤੇ ਜਿਹੜਾ ਹੈਗਾ ਵਾ ਬਿਲਕੁਲ ਆਪਣੇ ਆਪ ਹੀ ਸ਼ਿਵਲਿੰਗ ਦੇ ਉੱਤੇ ਜਿਹੜਾ ਨਾ ਜਲ ਜਿਹੜਾ ਕਿ ਨਹੀਂ ਆ ਉਹ ਹੋ ਰਿਹਾ ਜੀ। ਆਹ ਦੇਖੋ, ਹਾਂ ਦੇਖੋ ਸਾਹਮਣੇ ਜੀ ਸ਼ਿਵਲਿੰਗ ਜੀ, ਇਹ ਸ਼ਿਵਲਿੰਗ ਹੈਗਾ ਜੀ। ਹਾਂ ਦੇਖ ਲਓ।
देखिए, आदमी उधर जाएंगे, उधर से जाएंगे।
ਇਹ ਮੁੱਖ ਪੁਜਾਰੀ ਜਿਹੜੇ ਨੇ ਟੂਟੀ ਝਰਨਾ ਜਿਹੜਾ ਹਵਾ ਹੈਗਾ, ਉਹਨਾਂ ਦੇ ਪੁਜਾਰੀ ਜਿਹੜੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਕਾਰੀ ਹਾਸਲ ਕਰਨੀ ਇਸ ਮੰਦਿਰ ਬਾਰੇ।
ये जो टूटी झरना नाम, मेरा नाम हो गया बरजेंद्र कुमार ओझा।
अपना पहले नाम बताइए पंडित जी। ठीक है जी।
विलेज।
अभी आपसे बात करते हैं, अभी जो टूटी झरना वा ये कैसे अ, नाम पड़ा और इस- इसका इतिहास क्या है?
ये टूटी झरना नाम पड़ा, इसलिए नाम पड़ा कि टूटी टूटी नहीं, टूटी झरना एक गांव का नाम था, समझे। ये पूरा ये मंदिर देख रहे हैं, मंदिर के पाँच सौ फीट ऊंचाई में पहाड़ था। ये रेलवे के खुदाई ये आपको मिला गया है, ये विष्णु भगवान और शिवलिंग, और उन्हीं के नाभि से, विष्णु भगवान के नाभि से गंगा माता जल अभिषेक शिव जी के माथा पर रुद्राभिषेक बारह मास चालू ही रहता है, समझे।
मेला भी लगता है?
मेला यहाँ लगता है, सावन में लगता है।
सावन मेला लगता है।
जी जी।
अभी सावन आने वाला।
सावन में हमेशा सौ आदमी का भीड़ हमेशा रहता है यहाँ।
कितनी भीड़ हो जाती है मेला में?
मेला में आपको कम से कम हजार से ऊपर भीड़ रहेगा।
इसका और इतिहास है भी जो अंदर वाला जो शिवलिंग है ये भी कुदरती तौर पर है, मतलब जो झरना जब उसके ऊपर जो जल गिर रहा है
जी, वो कुदरत का then है।
कुदरत का then है।
हाँ, इसको कोई बनावट नहीं है। बहुत दूर दूर का विदेश से भी वैज्ञानिक लोग आए, वो खुदाई करके चेक किए, लेकिन ये पानी कहाँ से गिर रहा है किसी को मालूम नहीं। ये पानी सिर्फ हम लोग इतना ही जानते हैं कि विष्णु भगवान के नभ से पानी जल अभिषेक होते रहता है, शिवलिंग में वहाँ गिरते रहता है।
इसके अलावा और कोई?
एक बगल में चापाकल है, वो भी चापाकल जो है से बारह मास पानी गिरते ही रहता है, ऑटोमेटिक।
गिरता रहता है। ਲਓ ਜੀ, ਪੰਛੀ ਨੇ ਵੀ ਸਾਨੂੰ ਸਾਰੀ ਜਾਣਕਾਰੀ ਦਿੱਤੀ ਹੈਗੀ ਆ ਵੀ ਟੂਟੀ ਝਰਨਾ ਇਸਕਾ ਨਾਮ ਕਿੱਥੇ ਪੜਿਆ ਹੈਗਾ। ਆਓ ਹੁਣ ਚਲਦੇ ਆ, ਉਹ ਤੁਹਾਨੂੰ ਨਲਕਾ ਵੀ ਦਿਖਾਉਂਦੇ ਆ ਜਿੱਥੇ ਆਪਣੇ ਆਪ ਜਿਹੜਾ ਵਾ ਪਾਣੀ ਜਿਹੜਾ ਨਾ ਉਹ ਬਾਰਾਂ ਮਹੀਨੇ ਜਿਹੜਾ ਵਾ ਸਾਰਾ ਸਾਲ ਚੱਲਦਾ ਰਹਿੰਦਾ। ਆਓ ਤੁਹਾਨੂੰ ਦਿਖਾਉਂਦੇ ਟੂਟੀ ਝਰਨਾ।